ਹੁਣ ਇਹਨਾਂ ਨੂੰ ਨੰਬਰ ਆਪੇ ਇਲਾਕੇ ਹਲਕਾ ਸ਼੍ਰੀ ਨੰਨਪੁਰ ਸਾਹਿਬ ਨੰਗਲ ਦੇ ਲਈ ਬਹੁਤ ਹੀ ਵੱਡਾ ਦਿਨ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਤੇ ਸ਼ਹਿਰੇ ਤੇ ਪਵਿੱਤਰ ਅਫਸਰ ਦੇ ਉੱਤੇ ਅੱਜ ਸਾਡੇ ਇਲਾਕੇ ਦੀ ਜਿਹੜੀ ਕਮੇਟੀ ਮੰਗ ਹੈ ਸਵਾਨ ਨਦੀ ਦੇ ਉੱਤੇ ਭਲੜੀ ਤੋਂ ਲੈ ਕੇ ਖੀੜਾ ਕਲਮੋੜ ਪੰਗਲ ਮਹਿੰਦਪੁਰ ਤੱਕ ਜਿਹੜਾ ਕੋਲਾ ਉਹਦੇ ਜਿਹੜਾ ਕੰਮ ਸ਼ੁਰੂ ਹੋ ਰਿਹਾ ਇਹ ਫੋੜ ਲਗਭਗ ਸੈ ਸਾਡੇ 35 ਕਰੋੜ ਦੀ ਲਾਗਤ ਦੇ ਨਾਲ 511 ਮੀਟਰ ਲੰਬਾ ਤੇ ਇਸ ਨੂੰ ਜਿਹੜੇ ਅਪਰੋਚ ਰੋਡ ਇਸ ਰੋਡਸ ਨੇ 6 ਕਿਲੋਮੀਟਰ ਦੋਵੇਂ ਪਾਸੇ ਤੋਂ ਵੀ 18 ਫੁੱਟ ਹੋਣਗੇ ਇਸ ਦੇ ਨਾਲ ਜਿਹੜੇ ਸਾਡੇ ਆ ਪਿੰਡ ਨੇ ਖਾਸ ਕਰਕੇ ਖੇੜਾ ਕਲਮੋੜ ਭੰਗਲਾ ਮਹਿੰਦਪੁਰ ਤੇ ਵਿਚਾਰੀ ਇਹ ਇੱਕ ਤਰੀਕੇ ਨਾਲ ਇਸ ਵਤ ਹਿਮਾਚਲ ਸੀ ਇਹਨਾਂ ਦੀ ਡਾਇਰੈਕਟ ਅਪਰੋਚ ਪੰਜਾਬ ਦੇ ਨਾਲ ਬਿਲਕੁਲ ਨਹੀਂ ਸੀ ਇੱਕ ਆਰਜੀ ਪੁਲ ਦੇ ਨਾਤੇ ਜਿਹੜਾ ਹੈ ਮੋਟਰਸਾਈਕਲ ਛੋਟੀਆਂ ਗੱਡੀਆਂ ਚੱਲ ਜਾਂਦੀਆਂ ਸੀ ਪਰ ਜਿਹੜਾ ਇਹਨਾਂ ਲੋਕਾਂ ਦਾ ਜੀਵਨ ਜਿਹੜਾ ਹੈ ਤੇ ਬੜੀ ਹੈਰਾਨੀ ਵਾਲੀ ਗੱਲ ਇਹ ਵੀ ਸੀ ਕਿ ਇਹ ਪਿੰਡ ਇਹ ਵੀ ਕਦੀ ਕਦੀ ਇਹ ਵੀ ਮੰਗ ਕਰਦੇ ਸੀ ਸਾਨੂੰ ਤੇਰੇ ਨਾਲੋਂ ਵਧੀਆ ਹਿਮਾਚਲ ਨਾਲੀ ਛੋੜ ਦੋ ਪਰ ਹੁਣ ਜਦੋਂ ਸਿੱਧਾ ਇਹ ਪੁਲ ਬਣਨ ਦੇ ਨਾਲੇ ਸਿੱਧਾ ਨੰਗਲ ਦੀ ਤੋਂ 10 ਤੋਂ 15 ਮਿੰਟ ਦੀ ਦੂਰੀ ਰਹਿ ਜੂਗੀ ਤੇ ਨੰਗਲ ਬਲਾਕ ਵੀ ਨਵਾਂ ਬਣ ਗਿਆ ਇਹਨਾਂ ਪਿੰਡਾਂ ਦੀ ਵਿਕਾਸ ਦੇ ਵਿੱਚ ਜਿਹੜੀ ਹੈ ਏਰੀਆ ਆਊਗੀ ਖਾਸ ਕਰਕੇ ਇੱਥੇ ਇੰਡਸਟਰੀ ਦੇ ਵੀ ਬਹੁਤ ਜ਼ਿਆਦਾ ਜਿਹੜਾ ਧਰਾ ਪੱਧਰਾ ਹੁੰਦਾ ਜਦੋਂ ਸੜਕਾਂ ਚੌੜੀਆਂ ਹੋ ਗਈਆਂ ਬ੍ਰਿਜ ਬਣ ਗਿਆ ਤੁਸੀਂ ਦੇਖ ਸਕਦੇ ਨਾਲ ਹੀ ਬਾਥਰੀ ਨਾਲ ਹੀ ਹੈ ਉੱਥੇ ਬਹੁਤ ਇੰਡਸਟਰੀ ਹੈ ਪਰ ਸਾਡੇ ਇਲਾਕੇ 'ਚ ਇੰਡਸਟਰੀ ਨਹੀਂ ਹੈ ਆਫਟਰ ਥਿਸ ਬ੍ਰਿਜ ਸਾਨੂੰ ਉਮੀਦ ਹੈ ਕਿ ਇੱਥੇ ਇੰਡਸਟਰੀ ਵੀ ਆ ਇਸ ਏਰੀਏ ਦਾ ਜਿਹਨੂੰ ਕਹਿ ਸਕਦੇ ਨਕਸ਼ਾ ਬਦਲ ਜਾਊਗਾ ਸਰਕਾ ਸ਼ੁਰੂ ਹੋਏਗਾ ਹੋਰ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਇਸ ਦਾ ਟੈਂਜੈਂਸੀ ਹੈ ਲੋਸ ਅਲਰੇਡੀ ਅਰਾਈਵਡ ਤੇ ਆਇਦਾ ਜਿਹੜਾ ਟਾਈਮ ਹੈ 15 ਮਹੀਨੇ ਪਰ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਕਿ 15 ਮਹੀਨਿਆਂ ਤੋਂ ਪਹਿਲਾਂ ਇਸ ਨੂੰ ਪੂਰਾ ਹਰ ਹਫਤੇ ਦੀ ਮੋਨੀਟਰਿੰਗ ਹੋ ਜਾਈਏ ਅੰਗਲ ਤੋਂ ਜਿਹੜੀ ਕੀਰਪੁਰ ਸਾਹਿਬ ਤੱਕ ਸੜਕ ਹੈ ਉਹ ਕਰੋ ਤੋਂ ਬਣ ਕੇ ਆ ਰਹੀ ਹੈ ਬਿਲਕੁਲ ਜੀ ਉਹਦਾ ਜਿਹੜਾ ਰਿਪੇਅਰ ਵਰਕ ਹੈ ਕੱਲ ਤੋਂ ਸ਼ੁਰੂ ਹੋ ਰਿਹਾ ਬੀਕ ਬੇਸਿਕਲੀ ਅੰਗਲ ਤੋਂ ਕੀਰਪੁਰ ਸਾਹਿਬ ਟਿੱਕ ਟੋਲ ਟੈਕਸ ਲੱਗਿਆ ਹੋਇਆ ਸੀ ਆਪ ਸਭ ਜਾਣਦੇ ਹੋ ਜੋ ਟੋਲ ਟੈਕਸ ਆਪਾਂ 2 ਸਾਲ ਪਹਿਲਾਂ ਬੰਦ ਕਰ ਦਿੱਤਾ ਉਸ ਤੋਂ ਬਾਅਦ ਕੋਈ ਵੀ ਫੰਡ ਇਸ ਸੜਕ ਦੀ ਸੀ ਪਰ ਅਸੀਂ ਕਿਲੇ ਸਾਡੀ ਕੋਸ਼ਿਸ਼ ਇਸ ਨੂੰ ਫੋਰ ਲੇਨਿੰਗ ਪਰ ਜਦੋਂ ਤੱਕ ਫੋਰ ਲੇਨਿੰਗ ਨਹੀਂ ਬਣਦੀ ਇਸ ਬਰਸਾਤ ਨੇ ਸੜਕ ਦਾ ਬਹੁਤ ਬੁਰਾ ਹਾਲ ਕਰ ਦਿੱਤਾ ਤਾਂ ਅਸੀਂ 1 ਕਰੋੜ 83 ਲੱਖ ਰੁਪਏ ਮਿਨਿਸਟਰੀ ਤੋਂ ਅਪਰੂਵ ਕਰਾ ਲਿਆ ਟੈਂਡਰ ਵੀ ਹੋ ਗਿਆ ਉਹਦੀ ਸੈਂਕਸ਼ਨ ਵੀ ਹੋ ਗਈ ਤੇ ਕੱਲ ਤੋਂ ठेकेदार ਨੂੰ ਸਖਤ ਹਦਾਇਤ ਹੈ ਕੱਲ ਸ਼ਾਮੀ ਅਸੀਂ 3-4 ਵਜੇ ਤੋਂ ਦਾ ਕੰਮ ਸ਼ੁਰੂ ਕਰਾ ਦਾਂਗੇ 10-15 ਦਿਨ ਚ ਸੜਕ ਇਹਨਾਂ ਓਕੇ ਹੋ ਜਾਊਗੀ ਤੇ ਐਕ acquisition ਦੀ ਅਗਲੇ ਹਫਤੇ ਮੀਟਿੰਗ ਰੱਖੀ ਹੈ 32 ਦੇ 32 ਪਿੰਡ ਜੋ ਆ ਰਹੇ ਆ ਮੇਨ ਰੋਡ ਤੇ ਉਹਨਾਂ ਦੇ ਸਰਪੰਚਾਂ ਦੇ ਨਾਲ ਇੱਕ ਵਾਰੀ ਡਿਜ਼ਾਈਨ ਦਿਖਾ ਕੇ ਐਕਵਿਜ਼ੀਸ਼ਨ ਦੀ ਪ੍ਰਕਿਰਿਆ ਅਗਲੇ 10 ਦਿਨਾਂ ਤੋਂ ਸ਼ੁਰੂ ਹੋ ਗਈ ਚੈਨਲ ਇਹੋ ਜੀ ਗੱਲ ਕੀਤੀ ਹੈ ਚੈਨਲ ਇਹੋ ਜੀ ਗੱਲ ਕੀਤੀ ਹੈ ਮੈਂ ਉਹਨਾਂ ਨੂੰ ਵੀ ਆਪਣੇ ਸਾਹਮਣੇ ਜੀ ਜਿਹੜੀ ਬੇਨਤੀ ਆਪ ਸਭ ਦੇ ਮਾਧਮ ਨਾਲ ਜਿੰਨੇ ਵੀ ਟੈਂਡਰ ਜੀ ਉਹ ਜਿਹੜੇ ਹੈ ਸੀਐਮ ਸਾਹਿਬ ਨੇ ਉਹ ਸਾਰੇ ਟੈਂਡਰ ਜਿਹੜੇ ਹੈ ਉਹ ਰੱਦ ਕਰ ਦਿੱਤੇ ਜਿੱਥੇ ਜਿੱਥੇ ਤੇ ਇਸ ਕਰਕੇ ਜਿਹੜਾ ਉਹਨਾਂ ਦਾ ਮੁੱਦਾ ਹੈ ਮੈਂ ਤਾਂ ਪਹਿਲਾਂ ਵੀ ਕਹੇ ਕਿਸੇ ਇੱਕ ਦੀ ਨੌਕਰੀ ਨਹੀਂ ਜਾਊਗੀ ਸਾਰੇ ਜਿਹੜੇ ਉਹ ਟੈਂਡਰ ਹੈ ਜਿੱਥੇ-ਜਿੱਥੋਂ ਜਿਹੜੀ ਕਮੇਟੀਆਂ ਨਹੀਂ ਕਰਵਾਉਣਾ ਚਾਹੁੰਦੀਆਂ ਉਹ ਸਾਰੇ ਰੱਦ ਕਰ ਦਿੱਤੇ ਗਿਆ ਹੁਣ ਮੇਰੀ ਦੋਵੇਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਹੈ ਕਿ ਆਓ ਇਹ ਦੇ ਸ਼ਹਿਰਾ ਦੀਵਾਲੀ ਦੇ ਦਿਨ ਹੈ ਚਾਹੇ ਕੋਈ ਅਮੀਰ ਹੋਵੇ ਚਾਹੇ ਕੋਈ ਗਰੀਬ ਹੋਵੇ ਹਰ ਕੋਈ ਆਪਣਾ ਘਰ ਸਾਫ਼ ਕਰਦਾ ਇਹ ਦੀਵਾਲੀ ਦੇ ਦਿਨ ਹੈ ਆਓ ਪਲੀਜ਼ ਆਪਣੇ ਕੰਮਾਂ ਤੇ ਲੱਟੋ ਜਿਹੜੇ ਤੁਹਾਡੇ ਬਾਕੀ ਮਸਲੇ ਹੋ ਉਹ ਆਪਾਂ ਫਾਈਨੈਂਸ ਮਿਸਟਰ ਸਾਹਿਬ ਉਹ ਵੀ ਹੱਲ ਕਰਾਵਾਂਗੇ ਪਰ ਕਿਸੇ ਇੱਕ ਦੇ ਵੀ ਜਿਹੜੇ ਟੈਂਡਰ ਹੋ ਰੱਦ ਹੋ ਚੁੱਕੇ ਨੇ ਤੇ ਕਿਸੇ ਇੱਕ ਦੀ ਵੀ ਨੌਕਰੀ ਨੂੰ ਕੋਈ ਖਤਰਾ ਨਹੀਂ ਹੈ ਹਾਂ ਸਵਾਹ ਦੇ ਚੈਨਲਾਈਜ਼ੇਸ਼ਨ ਦੀ ਡੀਪੀਆਰ ਤਿਆਰ ਕਰ ਰਹੇ ਹਾਂ ਤੇ ਜਦੋਂ ਮੈਂ ਫਾਈਨਲ ਦੀ ਗੱਲਿਆ ਤਾਂ ਬੜਾ ਦੁੱਖ ਹੋਇਆ ਦੇਖ ਕੇ ਕਿ 2017 ਤੇ 19 ਦੇ ਵਿੱਚ ਇਹ ਮੌਕਾ ਆਇਆ ਸੀ ਪਰ ਉਦੋਂ ਕਿਸੇ ਨੇ ਗੋਲਿਆ ਨਹੀਂ ਹੁਣ ਇੱਦੇ ਵੀ ਡੀਪੀਆਰ ਤਿਆ ਕੇ ਕੇਂਦਰੀ ਜਿਹੜੇ ਮੰਤਰੀਆਂ ਨੂੰ ਮਿਲਣ ਦਾ ਸਮਾਂ ਵੀ ਮੰਗਾਗੇ ਨਾਲ ਹੀ ਅਗਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਹਲਕੇ ਦੇ ਵਿੱਚ ਪੋਡਕਾਸਟ ਦੇ ਵੱਡੇ ਪ੍ਰੋਜੈਕਟ ਜਿਵੇਂ ਕੱਲ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਸਾਡੀ ਇੱਕ ਸਰਵਿਸ ਲੇਨ ਬੰਨੀ ਹੈ ਭਰਤਗੜਾ بڑا ਪਿੰਡ ਪਾਉਵਾਲ ਉਸ ਦਾ ਕੰਮ ਸ਼ੁਰੂ ਕਰਵਾ ਰਹੇ ਹਾਂ ਪਰसों ਜੀ ਜਿਹੜਾ 4 ਤਰੀਕ ਨੂੰ ਦੁਬਾਰਾ ਜਿਹੜਾ ਸਾਡਾ ਇੱਕ ਕੋਲ ਕਲੇਤਰਾ ਤੋਂ ਲੈ ਕੇ ਆ ਤੁਹਾਡਾ ਪਲਾਸੀ ਤੱਕ ਬਣਾ ਉਹ ਜਿਹੜਾ ਉਹ ਵੀ ਮੇਜਰ ਬ੍ਰਿਜ ਹੈ ਉਹਦੀ ਲਾਗਤ ਜਿਹੜੀ 3 ਕਰੋੜ ਰੁਪਏ ਹੁੰਦਾ ਉਸ ਘਟਨਾ ਹੈ 5 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਹਨਨਪੁਰ ਸਾਹਿਬ ਆ ਰਹੇ ਹਨ ਉਸ ਦਿਨ ਅਸੀਂ 25 ਸਤੰਬਰ ਨੂੰ ਅਧਿਆਪਕ ਦੇ ਪਾਸ ਫੰਕਸ਼ਨ ਲਈ ਹੋ ਉਸ ਤੇ ਤਾਂ ਹੁਣ ਅੰਤਰਰਾਸ਼ਟਰੀ ਅਧਿਆਪਕ ਦੇ ਪਾਸ ਦੇ ਮੌਕੇ ਤੇ ਅਸੀਂ ਇਹਦੇ ਯਾਪਕਾਨ ਉਸ ਨੂੰ ਮਾਨਿਤ ਵੀ ਕਰਾਂਗੇ ਤੇ ਨਾਲ ਹੀ ਉਸ ਦਿਨ ਜਿਹੜੀ ਸਾਡੀ ਹੈਰੀਟੇਜ ਸਟਰੀਟ ਹੈ ਜਿਹੜੀ ਜਿਵੇਂ ਦਰਬਾਰ ਸਾਹਿਬ ਬਣੀ ਹੈ ਉਦਾਂ ਦਾ ਜਿਹੜਾ ਹੈਰੀਟੇਜ ਸਟਰੀਟ ਦਾ ਇਹ ਪੱਥਰ ਆਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਰੱਖਣਗੇ ਤੇ ਨਾਲ ਹੀ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਦਾ ਜੋ ਮੈਮੋਰੀਅਲ ਹੈ ਉਹ ਵੀ ਉਹ ਲੋਕ ਕਰਪਨ ਉਸ ਦਿਨ ਅਗਲੇ ਦੇਖੋ ਤਿਆਰਤਾ ਮੇਰੀ ਬੇਸਿਕਲੀ ਇਟ ਇਸ ਅ ਮੇਰਾ ਕੰਮ ਐਜ਼ ਅ ਵਿਧਾਇਕ ਹੈ ਬਾਰ ਬਾਰ ਮਿਨਿਸਟਰੀ ਦੇ ਨਾਲ ਸਮਝ ਕੇ ਟੇਕ ਅਪ ਕਰਨਾ ਉਹ ਐਨ ਐਚ ਆਈ ਦਾ ਪ੍ਰੋਜੈਕਟ ਹੈ ਕਿਉਂਕਿ ਹੁਣ ਐਨ ਐਚ ਆਈ ਇਹ ਨਾ ਨਿਯਮ ਬਦਲ ਦਿੱਤੇ ਪਹਿਲਾਂ ਕੀ ਹੁੰਦਾ ਸੀਗਾ ਕਿ ਜਿੱਦਾਂ ਹੀ ਪ੍ਰੋਜੈਕਟ ਪ੍ਰੂਫ ਹੁੰਦਾ ਉਹ ਨਾਲ ਹੀ ਸ਼ੁਰੂ ਕਰ ਦਿੰਦੇ ਸੀ ਹੁਣ ਉਹਨੇ ਕੀ ਸ਼ਰਤ ਰੱਖੀ ਹੈ ਕਿ ਪਰਸੈਂਟ ਜ਼ਮੀਨ ਜੋ ਸੜਕ ਦੇ ਵਿੱਚ ਆਣੀ ਹੈ ਉਹ ਐਕਵਾਇਰ ਨਹੀਂ ਹੁੰਦੀ ਉਦੋਂ ਤੱਕ ਉਹ ਟੈਂਡਰ ਕੰਮ ਨਹੀਂ ਸ਼ੁਰੂ ਕਰਦੇ ਕਿਉਂਕਿ ਬਹੁਤ ਜਗ੍ਹਾ ਤੁਸੀਂ ਦੇਖਿਆ ਹੋਣਾ ਕਿ ਬਾਅਦ ਚੋਂ ਫਿਰ ਕਿਸਾਨ ਆ ਵਿਰੋਧ ਕਰਦੇ ਆ ਤਾਂ ਹੁਣ NHAI ਨੇ ਰੂਲ ਬਦਲ ਦਿੱਤੇ ਆ ਉਹਦੀ ਐਕਵਾਇਜ਼ੀਸ਼ਨ ਸ਼ੁਰੂ ਹੋ ਜਣੀ ਤੇ ਮੈਨੂੰ ਨਹੀਂ ਲੱਗਦਾ ਸਾਡੇ ਇਲਾਕੇ ਚ ਕੋਈ ਵੀ ਇਦਾਂ ਦੀ ਡਿਚਣ ਆ ਹੜਕਣ ਆਊਗੀ ਤੇ 90% ਜ਼ਿੰਸਤੀ ਐਕਵਾਇਰ ਹੋਗੀ ਨਾਲ ਹੀ ਉਹ ਆਪਾਂ ਟੈਂਡਰ ਲੱਗ ਜਾਣਾ ఎవਰੀਥਿੰਗ ਇਜ਼ ਫੀਨਿਸ ਬਹੁਤ ਬਹੁਤ ਧੰਨਵਾਦ ਸਰ